ਪਿੰਡ ਧੂਲਕੇ ਵਿੱਚ ਖਰਾਬ ਕਣਕ ਵੰਡਣ ਦਾ ਮਾਮਲਾ ਸਾਹਮਣੇ ਆਇਆ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਡਿਪੂ ਹੋਲਡਰ ਵੱਲੋਂ ਖਰਾਬ ਕਣਕ ਵੰਡੀ ਗਈ ਹੈ, ਜਿਸ ਦਾ ਪਿੰਡ ਵਾਲਿਆਂ ਨੇ ਬਹੁਤ ਸਖਤੀ ਨਾਲ ਵਿਰੋਧ ਕੀਤਾ ਹੈ। ਉਹਨਾਂ ਵੱਲੋਂ ਪਿੰਡ ਦੇ ਸਰਪੰਚ ਨੂੰ ਦੱਸਿਆ ਗਿਆ ਤੇ ਸਰਪੰਚ ਵੱਲੋਂ ਖਰਾਬ ਕਣਕ ਨੂੰ ਬੰਦ ਕਰਵਾ ਕੇ ਦੁਬਾਰਾ ਨਵੀਂ ਕਣਕ ਮੰਗਵਾਈ ਗਈ ਅਤੇ ਸਰਪੰਚ ਨੇ ਦੱਸਿਆ ਕਿ ਇਹ ਬਿਲਕੁਲ ਸਹੀ ਹੈ ਕਿ ਪਿੰਡ ਵਾਲਿਆਂ ਨੂੰ ਖਰਾਬ ਕਣਕ ਵੰਡੀ ਗਈ ਸੀ, ਪਰ ਉਹਨਾਂ ਕੋਲੋਂ ਖਰਾਬ ਕਣਕ ਲੈ ਕੇ ਫਿਰ ਨਵੀਂ ਤੇ ਸਾਫ਼ ਕਣਕ ਇਹਨਾਂ ਨੂੰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜਦੋਂ ਡਿਪੂ ਹੋਲਡਰ ਨਾਲ ਗੱਲ ਕੀਤੀ ਗਈ ਤਾਂ ਉਸਨੇ ਬਿਆਨ ਦੇਣ ਤੋਂ ਮਨਾ ਕਰ ਦਿੱਤਾ, ਅੱਗੋਂ ਨਿੰਦਾਵਾਚਕ ਸ਼ਬਦ ਬੋਲੇ। ਇਸ ਦੇ ਨਾਲ ਹੀ ਪਿੰਡ ਵਾਲਿਆਂ ਨੇ ਡਿਪੂ ਹੋਲਡਰ ਖਿਲਾਫ ਮੀਡੀਆ ਨੂੰ ਬਿਆਨ ਦਿੱਤੇ ਅਤੇ ਕਈ ਦੋਸ਼ ਵੀ ਲਗਾਏ। ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਹੱਕਾਂ ਲਈ ਕਦੇ ਵੀ ਚੁੱਪ ਨਹੀਂ ਬੈਠਾਂਗੇ। P C N news T V ਤੋਂ ਪੱਤਰਕਾਰ ਨਿਸ਼ਾਨ ਸਿੰਘ ਅਤੇ ਤਜਿੰਦਰਪਾਲ ਸਿੰਘ ਦੀ ਖਾਸ ਰਿਪੋਰਟ।
ਮੈਂ ਪ੍ਰਗਟ ਸਿੰਘ ਪਿੰਡ ਧੂਲਕਾ ਤੋਂ। ਸਾਡੇ ਜੋ ਸਰਕਾਰ ਵੱਲੋਂ ਫ੍ਰੀ ਦੀ ਕਣਕ ਆਈ ਆ, ਉਹਦੇ ਬਾਰੇ ਮਸਲਾ ਇਹ ਆ ਵੀ ਅਸੀਂ ਨਿਊਜ਼ ਚੈਨਲ ਵਾਲੇ ਬੁਲਾਏ ਆ। ਉਹ ਅਸੀਂ ਡਿਪੂ ਹੋਲਡਰ ਨੂੰ ਇਹ ਕਣਕ ਬਾਰੇ ਕਿਹਾ ਸੀ, ਇਹ ਜਿਹੜੀ ਕਣਕ ਆ ਇਹ ਬੀਬੀ ਨੂੰ ਪੂਰੀ ਬੋਰੀ ਮਾੜੀ ਦਿੱਤੀ ਗਈ ਆ।
ਹੂੰ
ਤੇ ਇਹਨਾਂ ਨੇ ਦੱਸਿਆ, ਅਸੀਂ ਵੇਖ ਕੇ ਸਾਰਿਆਂ ਨੇ ਕਿਹਾ ਵਾ ਵੀ ਕਣਕ ਮਾੜੀ ਆ, ਇਹ ਨਹੀਂ ਦੇਣੀ ਚਾਹੀਦੀ। ਤੇ ਉਹਨਾਂ ਨੇ ਕਿਹਾ ਵੀ ਇਹ ਪਿੱਛੋਂ ਇਦਾਂ ਦੇ ਆਈ ਆ, ਇਹ ਸਾਨੂੰ ਵੰਡਣੀ ਪੈਣੀ ਆ।
ਹੂੰ
ਬੇਸ਼ੱਕ ਤੁਸੀਂ ਨਿਊਜ਼ ਚੈਨਲ ਵਾਲੇ ਬਣਾ ਲਓ, ਨਹੀਂ ਤੇ ਉੱਤੇ ਸਰਕਾਰ ਨਾਲ ਗੱਲ ਕਰੋ।
ਹੂੰ ਹੂੰ
ਕਾਫੀ ਉਹਨਾਂ ਦੋ ਤਿੰਨ ਰੈਂਕ ਦੱਸੇ ਵੀ ਉਹਨਾਂ ਨੂੰ ਜਾ ਕੇ ਮਿਲੋ। ਹੁਣ ਇੰਸਪੈਕਟਰ ਸਾਹਿਬ ਪਹੁੰਚੇ ਆ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਘਰਾਂ ਤੋਂ ਕਣਕ ਜਿਹੜੀ ਮਾੜੀ ਵੰਡੀ ਗਈ ਆ, ਬੁਲਾ ਕੇ ਵਾਪਸ ਜਮ੍ਹਾਂ ਕਰਕੇ ਤੇ ਚੰਗੀ ਕਣਕ ਦਿੱਤੀ ਜਾ ਰਹੀ ਆ।
ਕਿੰਨੇ ਕੁ ਤੋੜੇ ਜਿਹੜੇ ਆ ਕਣਕ ਦੇ ਮਾੜੇ ਨਿਕਲੇ ਸੀ ਜੀ?
ਖਰਾਬ ਦੇ ਨਿਕਲੇ।
ਇਹ ਤਕਰੀਬਨ ਬੱਤੀ ਘਰਾਂ ਨੂੰ ਭਾਜੀ ਕਣਕ ਵੰਡੀ ਗਈ ਆ ਤੇ ਤਕਰੀਬਨ ਤੁਸੀਂ ਮੰਨ ਕੇ ਚੱਲੋ ਵੀ ਪੰਜਾਹ ਸੱਠ ਕੁਇੰਟਲ ਦੇ ਕਰੀਬ ਕਣਕ ਜਿਹੜੀ ਵਾਪਸ ਆਈ ਆ।
ਠੀਕ ਹੈ
ਤੇ ਹੁਣ ਉਹਨਾਂ ਦੀ ਹਾਜ਼ਰੀ ਦੇ ਵਿੱਚ ਇੰਸਪੈਕਟਰ ਸਾਹਿਬ ਨੇ ਕਿਹਾ ਵੀ ਚੰਗੀ ਜਿਹੜੀ ਕਣਕ ਉਹ ਦਿੱਤੀ ਜਾਵੇ, ਜਿਹੜੀ ਮਾੜੀ ਉਹ ਵਾਪਸ ਨਾ ਲਈ ਨਾ ਜਾਵੇ, ਉਹਨਾਂ ਨੂੰ ਚੰਗੀ ਕਣਕ ਦਿੱਤੀ ਜਾਵੇ।
ਤੇ ਇਸ ਬਾਰੇ ਸਰਪੰਚ ਸਾਹਿਬ ਦਾ ਕੀ ਕਹਿਣਾ ਹੈ?
ਸਰਪੰਚ ਸਾਹਿਬ ਨੇ ਉਹਨਾਂ ਨੂੰ ਦੱਸਿਆ, ਇਹਨਾਂ ਨੇ ਸਰਪੰਚ ਸਾਹਿਬ ਨੇ ਹੀ ਇੰਸਪੈਕਟਰ ਸਾਹਿਬ ਨੂੰ ਸੱਦਿਆ ਵਾ।
ਹਾਂਜੀ।
ਉਹਨਾਂ ਨੇ ਸਾਡੀ ਕਾਫੀ ਹੈਲਪ ਕੀਤੀ ਆ, ਹੋਰ ਵੀ ਸਾਰੇ ਪਾਸੇ ਉਹਨਾਂ ਦਾ ਵੀ ਕੋਈ ਦੋਸ਼ ਨਹੀਂ ਆ। ਪਿੱਛੋਂ ਡਿਪੂ ਹੋਲਡਰਾਂ ਨੇ ਲੇਕਿਨ ਥੋੜ੍ਹਾ ਗੱਲਬਾਤ ਕਰਨ 'ਚ ਉਹਨਾਂ ਨੇ ਫਰਕ ਪਾਇਆ ਵੀ ਤੁਸੀਂ ਅੱਗੇ ਜਾ ਕੇ ਗੱਲ ਕਰੋ, ਮੇਰੇ ਨਾਲ ਚੱਲੋ, ਮੈਂ ਕਿਰਾਇਆ ਦੇ ਦੂੰਗਾ, ਮੈਂ ਐਂ ਕਰ ਦੂੰਗਾ, ਗੱਡੀਆਂ ਭਰ ਕੇ ਚੱਲੋ।
ਹੂੰ
ਉਹਨਾਂ ਦਾ ਇਹ ਕਹਿਣਾ ਹੈ।
ਠੀਕ ਹੈ, ਤੇ ਹੁਣ ਕਦੋਂ ਤੱਕ ਕਣਕ ਆ ਜਾਏਗੀ ਨਵੀਂ?
ਉਹ ਕਣਕ ਜਿਹੜੀ ਨਹੀਂ ਇਹ ਕੋਟਾ ਦੇ ਰਹੇ ਹੁਣ, ਮਤਲਬ ਚੰਗੀ ਜਿਹੜੀ ਕਣਕ ਆਈ ਆ ਮਿਕਸ, ਉਹ 'ਚੋਂ ਜਿਹੜੀ ਮਾੜੀ ਉਹ ਰੱਖ ਰਹੇ ਆ ਤੇ ਚੰਗੀ ਜਿਹੜੀ ਉਹ ਵੰਡ ਰਹੇ ਆ।
ਅੱਛਾ। ਠੀਕ ਹੈ, ਓਕੇ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਸਰ, ਇਹ ਜੋ ਮਸਲਾ ਸੀਗਾ ਇਹਦੇ ਬਾਰੇ ਦੱਸ ਸਕਦੇ ਵੀ ਕਿੰਨੀ ਕਣਕ ਜਿਹੜੀ ਖਰਾਬ ਸੀਗੀ ਔਰ ਟੋਟਲ ਕਿੰਨੀ ਇਸ ਡਿਪੂ ਹੋਲਡਰ ਦੇ ਵਿੱਚ ਕਿੰਨੇ ਕਾਰਡ ਸੀਗੇ ਔਰ ਕਿੰਨਾ ਅਨਾਜ ਆਇਆ ਸੀਗਾ?
ਇਹ ਕੋਈ ਪੰਜ ਸੌ ਦੇ ਕਰੀਬ ਇਸ ਡਿਪੂ 'ਤੇ ਦੋ ਡੀ ਦੋ ਡਿਪੂਆਂ ਦੀ ਕਣਕ ਆ, ਪੰਜ ਸੌ ਕਾਰਡ ਦੇ ਤਕਰੀਬਨ ਪੰਜ ਸੌ ਕਾਰਡ ਆ।
ਜੀ। ਹਾਂਜੀ।
ਉਹਦੇ ਵਿੱਚੋਂ ਸਾਢੇ ਚਾਰ ਸੌ ਕੁਇੰਟਲ ਜਿਹੜੀ ਕਣਕ ਆਈ ਆ, ਕੁਝ ਕਣਕ ਅਜੇ ਆਉਣ ਵਾਲੀ ਆ ਅਠਾਰਾਂ ਵੀਹ ਕੁਇੰਟਲ। ਇਹਦੇ ਵਿੱਚੋਂ ਕਣਕ ਜਦੋਂ ਵੰਡ ਸ਼ੁਰੂ ਕੀਤੀ ਆ ਤੇ ਮੈਨੂੰ ਲੋਕਾਂ ਨੇ ਥੋੜ੍ਹੀ ਸ਼ਿਕਾਇਤ ਕੀਤੀ ਵੀ ਕਣਕ ਮਾੜੀ ਆ। ਮੈਂ ਆਣ ਕੇ ਚੈੱਕ ਕੀਤੀ ਆ ਅਤੇ ਮੈਂ ਕਣਕ ਜਿਹੜੀ ਰੁਕਾਤੀ ਆ।
ਹਾਂਜੀ।
ਇੰਸਪੈਕਟਰ ਸਾਹਿਬ ਆਏ ਮੌਕੇ 'ਤੇ, ਉਹ ਕਹਿੰਦੇ ਆ ਵੀ ਨਵੀਂ ਕਣਕ ਅਸੀਂ ਭੇਜ ਦਿੰਦੇ ਹਾਂ।
ਹਾਂਜੀ।
ਇਹ ਮਤਲਬ ਨਵੀਂ ਭੇਜਣੀ ਹੈ ਜੀ।
ਨਵੀਂ ਕਿੰਨੀ ਭੇਜੀ ਗਈ ਜੀ?
ਉਹ ਕਹਿੰਦੇ ਆ, ਮੰਨ ਗਏ ਆ ਵੀ ਅਸੀਂ ਜਿਹੜੀ ਇਹ ਕਣਕ ਆ ਬਾਹਰੋਂ ਲਦਾਈ ਗਈ ਆ ਅਤੇ ਮਾੜੀ ਆ ਅਤੇ ਅਸੀਂ ਨਵੀਂ ਭੇਜ ਦਿੰਦੇ ਹਾਂ। ਤਿੰਨ ਸੌ ਤੋੜਾ ਹੋਰ ਤੁਸੀਂ ਗਰੀਬਾਂ ਨੂੰ ਕਣਕ ਵੰਡੋ, ਜਿਹੜੀ ਚੰਗੀ ਉਹ ਵੰਡੋ, ਜਿਹੜੀ ਮਾੜੀ ਉਹ ਸਾਈਡ 'ਤੇ ਕਰ ਦਿਓ। ਉਹ ਮੈਂ ਕਰਵਾਤੀ ਆ ਅਤੇ ਵੰਡ ਜਿਹੜੀ ਦੁਬਾਰਾ ਸ਼ੁਰੂ ਕਰਨ ਲੱਗੇ ਹੁਣ।
ਠੀਕ ਆ।
ਠੀਕ ਹੈ ਸਰ।
ਠੀਕ ਹੈ ਜੀ।